ਗਰੁੱਪ 'ਚ ਕਹਿਤਾ ਸੀ ਆਪਣੇ ਸੁਲਤਾਨ ਨੂੰ। ਅਖੀਰ ਪਾਕਿਸਤਾਨੀ ਆ।
ਅੱਛਾ।
ਉਹ ਕਿਸੇ ਕੋਈ ਬੰਦੇ ਤੂਤੀ ਵੀ ਬੋਲਦੀ ਨਹੀਂ ਸੀ, ਅੱਜ ਆਪਾਂ ਨੂੰ ਵਹਿੰਦੇ ਆ।
ਸਹੀ ਹੈ।
ਮੈਂ ਕਿਹਾ ਸੀ ਵੀ ਟੱਕਰਾਂਗੇ ਜਿੱਦੇ ਪਾਕਿਸਤਾਨੀ ਵਾਲਿਆਂ ਨੂੰ ਬਰਾਬਰ ਟੱਕਰਾਂਗੇ। ਅੱਜ ਲਹਿੰਦੇ ਪੰਜਾਬ ਵਾਲੇ ਆਪ ਫੋਨ ਕਰਦੇ ਆ ਆਪਾਂ ਨੂੰ ਬਾਈ। ਦਿਲ ਵੱਧਦਾ, ਹੰਕਾਰ ਵੱਧਦਾ, ਇਹ ਠੰਡਾ ਹੈ।
ਠੀਕ ਆ।
ਉਹ ਤਾਂ ਖੜਾ ਹੀ ਨਹੀਂ ਹੁੰਦਾ ਖਾ ਕੇ। ਪਤਾ ਕੀ ਗੱਲ ਆ, ਮੈਂ ਕਿਸੇ ਨਾਲ ਖਹਿ ਕੇ ਨਹੀਂ ਰਾਜੀ, ਪਹਿਲੀ ਗੱਲ ਮੈਂ ਤਾਂ ਨਾ ਕੰਮ ਤੇ ਧਿਆਨ ਆ।
ਹਾਂਜੀ।
ਉਹ ਕਈ ਵਾਰੀ ਹੁਣ ਜਿਵੇਂ ਖੂਨ ਪੁਰਾਣਾ ਨਿਕਲ ਆਉਂਦਾ ਬਾਹਰ ਨੂੰ, ਜਿਵੇਂ ਹੁਣ ਜਣਾ ਖਣਾ ਫਲਾਨਾ ਸਾਡਾ ਧੌਂਕਾ, ਉਹ ਫਿਰ ਆਪਾਂ ਵੀ ਧਰ ਦਿੰਨੇ। ਕਈ ਤਾਂ ਨਾ ਹੀ ਮੈਥੋਂ ਧਰਾ ਲੈ ਕੇ ਜਾਂਦੇ। ਕਹਿੰਦੇ ਮੈਨੂੰ ਵੀ ਇੱਕ ਬਾਂਹ ਤੇ ਐ ਫੜ ਕੇ 5 ਕਿੱਲੇ ਤੁਰ ਕੇ ਲੈ ਜਾਊਂ, ਫਰੀ ਦੇ ਦੂੰਗਾ।
ਲੋ ਵੀ ਦੋਸਤੋ, ਅੱਜ ਆਪਾਂ ਆਏ ਆ ਬਾਈ ਰਾਜਵੀਰ ਮੱਟ ਦਾਦੂ ਕੋਲ ਤੇ ਇਹਦੇ ਨਾਲ ਕਰਾਂਗੇ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਜਮਾ ਠੀਕ ਠਾਕ ਜੀ। ਆਇਆਂ ਨੂੰ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਤੇ ਬਾਈ ਜਗਦੀਪ ਸਿੰਘ ਢਿੱਲੋਂ ਸਾਹਿਬ ਤੇ ਬਾਈ ਜਗਮੀਤ ਸਿੰਘ ਬਰਾੜ ਸਾਹਿਬ, ਇਹ ਵੀ ਆਏ ਆ ਫਾਰਮ ਦੇਖਣ ਬਾਈ ਦਾ। ਤੇ ਬੱਕਰੀਆਂ ਆਪਾਂ ਦਿਖਾਵਾਂਗੇ ਬਾਈ ਦੀਆਂ, ਬਹੁਤ ਸੋਹਣੇ ਜਾਨਵਰ ਆ ਇਹਦੇ ਕੋਲੇ। ਤੇ ਬਾਈ, ਇੱਕ ਨਾ ਤੁਹਾਡੇ ਕੋਲੇ ਬਹੁਤ ਚਰਚਾ ਦੇ ਵਿੱਚ ਰਹਿੰਦਾ ਬੱਕਰਾ ਨਾਗ।
ਹਾਂ।
ਉਹ ਸਾਨੂੰ ਤੁਸੀਂ ਜ਼ਰੂਰ ਦਿਖਾਓ।
ਹਾਂ, ਇਹਦੇ ਐਤਕੀ ਸਭ ਤੋਂ ਮਹਿੰਗੇ ਮੁੱਲ ਦੇ ਬੱਚੇ ਨਾਗ ਦੇ ਵਿਕੇ ਨੇ।
ਠੀਕ ਹੈ।
ਨਾਗ ਦੇ ਤੇ ਸੁਲਤਾਨ ਦਾ ਇੱਕ ਅੱਧਾ ਵਿਕਿਆ।
ਅੱਛਾ।
ਤੇ ਸਭ ਤੋਂ ਮਹਿੰਗੇ ਕਹਿ ਕਹਿ ਕੇ ਦਿੱਤੇ ਨਾਲੇ ਆਪਾਂ ਇਹਦੇ ਵਿਕੇ ਨੇ। ਅੱਜ ਉਧਰ ਕਢਾਉਂਦੇ ਆ ਤੁਹਾਨੂੰ।
ਦੇਖੋ ਬਾਈ, ਇਹ ਆ ਉੱਚੇ ਮੱਥੇ ਵਾਲਾ ਪਿਓਰ ਬੀਟਲ, ਪੰਜਾਬੀ ਬੀਟਲ ਜਿਹਨੂੰ ਕਹਿੰਦੇ ਆ, ਬਲੈਕ ਦੇ ਵਿੱਚ, ਹਨਾ?
ਆ ਜਦੋਂ ਕੰਮ ਆਪਾਂ ਕਰਨ ਕਰਨ ਲੱਗੇ ਸੀ ਨਾ, ਜਿਵੇਂ ਗਰੁੱਪ ਬਣੇ ਹੁੰਦੇ ਆ, ਤੇ ਇੱਕ ਭਰਾ ਨੇ ਗਰੁੱਪ 'ਚ ਕਹਿਤਾ ਸੀ ਆਪਣੇ ਸੁਲਤਾਨ ਨੂੰ, ਅਖੀਰ ਪਾਕਿਸਤਾਨੀ ਆ।
ਹਾਂਜੀ। ਅੱਛਾ।
ਉਹ ਕਿਸੇ ਕੋਈ ਬੰਦੇ ਤੂਤੀ ਵੀ ਬੋਲਦੀ ਨਹੀਂ ਸੀ, ਅੱਜ ਆਪਾਂ ਨੂੰ ਵਹਿੰਦੇ ਆ।
ਸਹੀ ਹੈ।
ਮੈਂ ਕਿਹਾ ਸੀ ਵੀ ਟੱਕਰਾਂਗੇ ਜਿੱਦੇ ਪਾਕਿਸਤਾਨੀ ਵਾਲਿਆਂ ਨੂੰ ਬਰਾਬਰ ਟੱਕਰਾਂਗੇ। ਅੱਜ ਲਹਿੰਦੇ ਪੰਜਾਬ ਵਾਲੇ ਆਪ ਫੋਨ ਕਰਦੇ ਆ ਆਪਾਂ ਨੂੰ ਬਾਈ।
ਠੀਕ ਹੈ।
ਠੀਕ ਆ, ਵੀ ਸਾਡੇ ਹੈ ਨਹੀਂ ਬਾਈ ਜੋ ਤੁਸੀਂ ਪਾਲੀ ਬੈਠੇ ਆ। ਤੇ ਵਿਦ ਰਿਕਾਰਡ ਬੋਲਦਾ, ਆਪਾਂ ਨਹੀਂ ਬੋਲਦੇ, ਲੋਕਾਂ ਦੀਆਂ ਜ਼ਬਾਨਾਂ ਬੋਲਦੀਆਂ ਨੇ।
ਠੀਕ ਹੈ, ਠੀਕ ਹੈ।
ਤੇ ਆਪਾਂ ਤਾਂ ਅੱਜ ਵੀ ਨਹੀਂ ਕਹਿੰਦੇ ਪਾਕਿਸਤਾਨੀਆਂ ਦਾ, ਆਪਾਂ ਤਾਂ ਇਹ ਕਹਾਂਗੇ ਭਾਈ ਸਾਡਾ ਹੀ ਹੈ ਤਾਂ, ਕਿਉਂਕਿ ਉਹ ਵੀ ਆਪਣੇ ਚਲੋ, ਪਰ ਮੈਂ ਕਹਿੰਦਾ ਹੁੰਦਾ ਵੀ ਆਪਦੀ ਚੀਜ਼ ਤੇ ਮਾਣ ਕਰੀਦਾ ਹੁੰਦਾ, ਕਿਸੇ ਦਾ ਪਰਛਾਵਾਂ ਦਿਖਾ ਕੇ ਨਹੀਂ ਮਾਣ ਕਰੀਦਾ ਹੁੰਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਬਾਈ ਹੁਣ ਦੋ ਦੰਦ ਕੱਢ ਗਿਆ ਤੇ ਉਮਰ ਇਹਦੀ ਹੋਣੀ ਆ 14 ਕੁ ਮਹੀਨੇ ਤਕਰੀਬਨ, ਮੈਂ ਦੱਸਦਾ ਹੀ ਰਹਿੰਦਾ, ਇੱਥੇ ਹੀ ਹੋਣੀ ਆ 13-14 ਮਹੀਨੇ।
14 ਮਹੀਨਿਆਂ ਦੇ ਤੇ ਦੋ ਦੰਦ ਹੋ ਗਿਆ ਬਈ ਦੋਸਤੋ, ਦੇਖੋ।
ਹਾਂ, ਆ ਲੈ ਜਮਾ ਫਰੈਸ਼ ਹੁਣ ਚੱਕੇ ਆ।
ਤੇ ਬਈ ਇਹਦੇ ਕੱਦ ਦੀ ਗੱਲ ਕਰੀਏ, ਕਿੰਨਾ ਕੱਦ ਹੋਊਗਾ ਇਹਦਾ?
ਹੁਣ 42 43 ਹੋਣਾ ਬਾਈ, 42 43।
42 42 43 ਇੰਚ ਕੱਦ ਆ ਬਈ ਦੋਸਤੋ ਇਹਦਾ।
ਹਾਂ, ਤੇ ਹੁਣ ਠੰਡ ਦੇ ਵਿੱਚ ਇਹਨਾਂ ਦੀ 0% ਖੁਰਾਕ ਸੀ, ਕੋਈ ਡਾਈਟ ਟਾਈਮ ਟੇਬਲ ਨਹੀਂ, ਕੱਲਾ ਨਾਰਮਲ ਰਹੇ ਨੇ।
ਅੱਛਾ। ਹੂੰ।
ਕਿਉਂਕਿ ਜਦੋਂ ਬਾਈ ਇਹ ਆਪਣਾ ਰਵਾ ਹੀ ਆ, ਜੇ ਕਿਸੇ ਨੂੰ ਸ਼ੱਕ ਵਹਿਮ ਆ ਭਾਵੇਂ ਆਪਾਂ ਤਾਂ ਪਾਲਣ ਨੂੰ ਵੀ ਦੇ ਦਾਂਗੇ, ਮਹੀਨਾ ਪਾਲ ਕੇ ਦੇਖ ਲੈ।
ਹਾਂ, ਹਾਂਜੀ ਹਾਂਜੀ।
ਇੱਕ ਮਹੀਨਾ ਨਾਰਮਲ ਦਾਣੇ ਪਾ ਦਿਓ ਇਹਨਾਂ ਨੂੰ, ਅੱਧਾ ਕਿਲੋ ਪੌਣਾ ਕਿਲੋ ਪਾਈ ਚਲੋ, ਛੋਲੇ ਛਾਲੇ ਪਾਉਂਦੇ ਜਿਵੇਂ ਆਪਾਂ।
ਠੀਕ ਹੈ। ਹੂੰ।
ਅੱਜ ਵਜਨ ਨੋਟ ਕਰ ਲਿਓ ਤਾਂ ਮਹੀਨੇ ਬਾਅਦ ਕਰ ਲਿਓ, ਐ ਵੱਧਦੇ ਜਾਂ ਬਲੈਲਰ ਕੁੱਕੜ ਵਾਧਾ ਹੁੰਦਾ।
ਠੀਕ ਹੈ। ਵੀ ਹੁਣ ਤੇ ਇਹ ਮੰਨ ਲਓ ਕੱਲੇ ਗੁਆਰੇ ਦੇ ਨੀਰੇ ਤੇ ਹੀ ਚੱਲ ਰਿਹਾ।
ਮੈਂ ਗਵਾਰੇ ਦਾ ਕੁਛ ਲਾਂਗੀ ਪਾਤੀ, ਜਿਵੇਂ ਕੁਛ ਜਿਹੜੇ ਆਪਣੇ ਨੈਚੁਰਲ ਜਿਹੜੇ ਆਪਾਂ ਜਮੀ ਬਰਸੀਨ ਵਗੈਰਾ ਬੀਜਦੇ ਆ, ਹਾਲੋਂ ਜਿਵੇਂ, ਹਾਂ ਉਹ ਚੀਜ਼ਾਂ, ਆਹੀ ਚੀਜ਼ਾਂ ਪੈਂਦੀਆਂ ਨੇ।
ਹੂੰ। ਹਰਾ ਚਾਰਾ ਪਾ ਦਿੰਦੇ ਆ। ਤੇ ਇੱਕ ਤੁਸੀਂ,
ਅੱਜ ਕੱਲ੍ਹ ਆ ਕੇ ਲੁੰਗ ਖੁਦ ਕਹਿੰਦੀ ਆ, ਦਰਖਤ ਵੀ ਖੁਦ ਕਹਿੰਦਾ ਵੀ ਸਾਡੀ ਛੰਗਾਈ ਹੋਵੇ, ਵੀ ਵੱਢਣ ਤੇ ਛਾਂਗਣ 'ਚ ਫਰਕ ਹੁੰਦਾ।
ਹਾਂ,
ਹੁਣ ਕਈ ਕਮੈਂਟ ਕਰਨ ਲੱਗ ਜਾਂਦੇ ਆ ਵਿਦਵਾਨ ਆ, ਵਾਹਣ ਚ ਭਾਵੇਂ ਇੱਕ ਡੇਕ ਨਾ ਲੱਗੀ ਹੋਵੇ।
ਸਹੀ ਹੈ।
ਆਖੀ ਦਰਖਤ ਵੱਢੀ ਜਾਂਦੇ ਆ, ਪਰ ਖਾਈ ਤੇ ਇਹ ਜਾਂਦੇ ਨਾ। ਵੀ ਛਾਂਗਣ ਚ ਫਰਕ ਹੁੰਦਾ, ਉਹਨਾਂ ਦੀ ਓਨੀ ਫਟਾਈ ਦਾ ਚੰਗਾ ਹੁੰਦਾ ਗਾ।
ਬਿਲਕੁਲ। ਓਨਾ ਹੀ।
ਤੇ ਉਹ ਅੱਜ ਕੱਲ੍ਹ ਹੀ ਪੈਣ ਨੂੰ ਮਿਲਦਾ, ਬੇਰੀ ਤੇ ਲਾ ਲਓ।
ਸਰਦੀਆਂ 'ਚ ਜਦੋਂ ਪੱਤ ਝੜਦੀ ਰੁੱਤ ਆਉਂਦੀ ਆ, ਕਹਿਣ ਦਾ ਭਾਵ ਆ।
ਊਂ ਹੀ ਝੜ ਜਾਣੇ ਨੇ।
ਬਿਲਕੁਲ, ਵੀ ਊਂ ਵੀ ਝੜ ਜਾਣੇ ਤੇ ਉਹ ਇਹਨਾਂ ਦੇ ਕੰਮ ਆ ਜਾਂਦੇ ਆ, ਹਨਾ?
ਕੰਮ ਆ ਜਾਂਦਾ।
ਹਾਂ।
ਇੱਕ ਬਾਈ ਹੋਰ ਕਹਿੰਦੇ, ਜਿਵੇਂ ਕਹਿੰਦੇ ਵੀ ਮੂੰਗੀ ਕਹਿੰਦੇ ਬਹੁਤ ਵਧੀਆ ਬੈਨੀਫਿਟ ਦਿੰਦੀ ਹੈ।
ਦੇਖ ਬਈ, ਫੀਡ ਵਾਲੇ ਮਸਲੇ 'ਚ ਨਾ ਮੈਂ ਅੱਜ ਤੱਕ ਕਿਸੇ ਨੂੰ ਵਹਿਮਾਂ 'ਚ ਪਾਇਆ ਨਹੀਂ। ਮੈਂ ਤਾਂ ਕਹਿੰਦਾ ਸਾਂਭੋ ਜਿਵੇਂ ਮਰਜ਼ੀ ਸਾਂਭੋ। ਹਾਂ, ਫੀਡ ਉਸ ਜਾਨਵਰ ਨੂੰ ਪਾਓ ਜਿਹੜਾ ਤੁਹਾਨੂੰ ਕੁਝ ਦੇ ਰਿਹਾ। ਵੀ ਹੁਣ ਇੱਕ ਆਪਣੇ ਜਾਨਵਰ ਨੂੰ ਪਾਈ ਜਾਂਦੇ ਆ, ਰਾਜਮਾ ਪਾ ਦਿੰਦੇ ਆ, ਉਹ ਰਹਿੰਦਾ ਉਵੇਂ ਹੀ ਆ, ਪਿਚਕਾ ਜਿਹਾ ਰਹਿੰਦਾ ਹੈਗਾ। ਵੀ ਕੁਛ ਹੀ ਪਾਈ, ਉਹਦੀ ਗਲੀਟ ਹੀ ਇਹੋ ਜਿਹੀ ਹੁੰਦੀ ਆ। ਇੱਕ ਸਾਨੂੰ ਪਤਾ ਵੀ ਕੁਛ ਪਾਈ ਜਾਂਦੇ ਤੇ ਕੁਝ ਬਣੀ ਜਾਂਦਾ ਹੈਗਾ।
ਹਾਂਜੀ, ਹਾਂਜੀ।
ਫਿਰ ਉੱਥੇ ਮੈਂ ਨਹੀਂ ਕਹਿੰਦਾ ਵੀ ਭਾਵੇਂ ਮੂੰਗੀ ਤੇ ਭਾਵੇਂ ਮੋਠ ਤੇ ਭਾਵੇਂ ਛੋਲੇ ਆ। ਚਲੋ ਇੰਨਾ ਜ਼ਰੂਰ ਆ ਜਾਂਦਾ, ਜਿਵੇਂ ਕੁਝ ਬਾਬਾਦੀ ਵਾਲੀਆਂ ਚੀਜ਼ਾਂ ਹੁੰਦੀਆਂ, ਜਿਵੇਂ ਸੋਆਬੀਨ ਨੂੰ ਆਪਾਂ ਕਹਿੰਦੇ ਵੀ ਜ਼ਿਆਦਾ ਫੀਡ 'ਚ ਵਰਤੋਂ ਨਹੀਂ ਲੈਂਦੇ, ਮਹਿੰਗੀ ਵੀ ਪੈਂਦੀ ਆ।
ਜੀ।
ਤੇ ਜ਼ਿਆਦਾ ਮੈਂ ਛੋਲੇ ਵਰਤ ਕੇ ਰਾਜੀ ਹਾਂ। ਹਾਂ, ਜ਼ਿਆਦਾ ਛੋਲੇ ਨਹੀਂ, ਚੂਰੀ ਜਦੋਂ ਹੈਗੀ ਉਦੋਂ ਪਾ ਦਿਓ, ਉਹ ਨਹੀਂ, ਨਜਾਇਜ਼ ਨਹੀਂ। ਆਏਂ ਨਹੀਂ ਵੀ ਸਿੱਟੀ ਆਏ ਆ ਵੀ ਮੈਂ ਡੇਲੀ ਪਾਈ ਨਾ, ਡੇਲੀ ਡੂਲੀ ਵਾਲਾ ਕੰਮ ਨਹੀਂ। ਹਾਂ।
ਤੇ ਆਪਣਾ ਦੂਜਾ ਬਰੀਡਰ ਵੀ ਦਿਖਾ ਦਿਓ ਬਾਈ, ਜਿਹੜਾ ਇਹਦਾ ਭਰਾ।
ਉਸ ਰੁਸਤਮ ਬਾਈ, ਉਹਦਾ ਸਗਾ ਭਰਾ।
ਇਹ ਇਹਦਾ ਸਕਾ ਭਰਾ ਨਾ?
ਹਾਂ, ਇਹ ਥੋੜਾ ਜਿਹਾ ਅੜਬ ਟੱਟੂ ਆ ਇਹ।
ਅੱਛਾ।
ਹਾਂ, ਕਹਿੰਦਾ ਨਾ ਵੀ ਅਗਲਾ ਕਹਿੰਦਾ ਸਿੰਗ ਭੋਰਨੇ ਆ, ਇਹ ਜਿਵੇਂ ਇਹਦੇ ਨਾਲ ਵੱਧ ਕਰਦਾ ਹੁੰਦਾ ਸੀ ਉਹ।
ਠੀਕ ਆ।
ਤੇ ਇਹਨੂੰ ਵੀ ਐਂ ਲਾ ਦਾਂਗੇ ਨੱਚਣ ਥੋੜਾ ਜਿਹਾ ਕਰਾਂ, ਮੈਂ ਕਿਹਾ ਚੱਲ ਵੀ ਪੂਛਰਾ ਰਹਿਣ ਦੇ, ਚੰਗਾ ਬੱਚਾ ਕੱਦ ਕੁੱਦ ਕਰੂਗਾ।
ਕੱਦ ਕੁੱਦ ਤਾਂ ਸੇਮ ਹੀ ਆ ਬਾਈ ਇਹਨਾਂ ਦਾ।
ਸੇਮ ਆ, ਵੇਲ ਚ ਥੋੜਾ ਜਿਹਾ ਵੱਧ ਉਹਦੇ ਨਾਲੋਂ।
ਇਹ ਬਾਈ ਕਿੰਨੇ ਚਿਰ ਦਾ ਹੋ ਗਿਆ?
ਦੋਨੇ ਸਕੇ ਵੀਰ ਆ ਬਾਈ।
ਅੱਛਾ, ਸਕੇ।
ਹਾਂ।
ਇਹ ਵੀ ਦੋ ਦੰਦ ਹੀ ਬਾਈ?
ਜਮਾ, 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 ਜਮਾ।
ਠੀਕ ਆ।
ਹਾਂ, ਇਹ ਵੀ ਆਇਆ ਪੁੱਤ।
ਇਹ ਵੇਲ ਚ ਉਹਦੇ ਨਾਲੋਂ ਵੱਧ ਆ ਤੇ ਕੱਦ ਸੇਮ ਹੀ ਆ, ਹਨਾ?
ਵੇਲ ਵੱਧ ਆ, ਹੰਕਾਰ ਵੱਧ ਆ, ਇਹ ਠੰਡਾ ਹੈ।
ਠੀਕ ਆ।
ਉਹ ਤਾਂ ਖੜਾ ਹੀ ਨਹੀਂ ਹੁੰਦਾ ਖਾ ਕੇ। ਆਹ ਵੇਖੋ, ਇਹ ਵੀ ਦੋ ਹੀ ਹੈ।
ਹਾਂਜੀ, ਲਓ ਜੀ।
ਇੱਕ ਗੱਲ ਹੋਰ ਦੱਸਦਾ।
ਤੇ 42-43 ਇੰਚ ਕੱਦ ਆ ਜੀ ਇਹਦਾ ਵੀ।
ਮੱਥਾ ਇਹਦਾ ਚੱਕਵਾਂ ਗਾ, ਇਹਦਾ ਗੋਲ ਜਿਹਾ ਮੱਥਾ ਆ ਗਿਆ। ਤੇ ਉਹਦੇ ਨਾਲੋਂ ਲੰਮਾ ਆ ਗਿਆ ਇਹ।
ਬਹੁਤ ਸੋਹਣੇ ਬਰੀਡਰ ਆ ਬਾਈ। ਠੀਕ ਆ।
ਵੇਲ ਚ ਭਾਰੀ ਆ।
ਤੇ ਇਹਦਾ ਵੀ ਬਈ ਰਿਜ਼ਲਟ ਆਇਆ ਕੋਈ ਇਸ? ਅੱਛਾ।
ਹਾਂ, ਇਹਦੇ ਬੱਚੇ।
ਠੀਕ ਹੈ। ਇਹਨਾਂ ਦਾ ਬਈ ਆਹ ਜਿਹੜਾ ਕਾਲਾ ਨਾਗ ਆ, ਇਹਦੇ ਬੱਚੇ ਸਾਨੂੰ ਜ਼ਰੂਰ ਦਿਖਾਓ, ਇਹਦੀ ਸਾਡੀ ਪੂਰੀ ਮਨ ਦੀ ਇੱਛਾ।
ਇਹਦੇ ਤੈਨੂੰ ਮੈਂ ਦੱਸ ਦੇਣਾ ਹੈ।
ਹਾਂਜੀ।
ਦੋ ਬੱਚੇ ਤਾਂ ਗਏ ਆ ਕੋਟ ਫੱਤੇ।
ਅੱਛਾ, ਵਿਕ ਚੁੱਕੇ ਆ।
ਹਾਂ, ਦੋ ਕੋਟ ਫੱਤੇ ਗਏ ਆ।
ਠੀਕ ਹੈ।
ਦੋ ਹੀ ਬੱਚੇ ਗਏ ਆ ਉੱਥੇ ਰੋਜਾਂ ਵਾਲੀ।
ਅੱਛਾ।
ਮੁੰਡਾ ਲੈ ਕੇ ਗਿਆ ਗਾ ਉਹ, ਕੀ ਨਾਂ ਲੈਂਦੇ ਆ, ਸੁੱਖ।
ਠੀਕ ਹੈ।
ਇੱਕ ਉਹਦੇ ਨਾਲ ਆਈ ਸੀ ਜਿਹੜੀ ਕੁੜੀ ਲੈ ਕੇ ਗਈ ਸੀ ਆਪਣੇ ਕੋਲੋਂ, ਪੱਠ ਲੈ ਕੇ ਗਈ ਆ, ਉਹ ਵੀ ਇਹਦੀ ਆ।
ਠੀਕ ਹੈ।
ਤੇ ਇੱਕ ਇਹਦੀ ਧੀ ਗਈ ਆ ਤੇਰੇ ਮੁਕਤਸਰ।
ਓਕੇ।
ਬਸ, ਤੇ ਬਾਕੀ ਆਪਣੇ ਤਿੰਨ ਚਾਰ ਕੋਲੇ ਹੈਗੇ ਇਸ ਟਾਈਮ।
ਠੀਕ ਹੈ।
ਹਾਂ, ਉਹ ਵੈਸੇ ਬੁੱਕ ਹੀ ਨੇ, ਜਿਵੇਂ ਮੰਤਰੀ ਕਹਿ ਦੇਣਾ ਮੈਂ, ਲੱਤ ਟੁੱਟੀ ਹੈ ਜਿਹਦੀ, ਹਾਂ, ਉਹ ਵੀ ਇਹਦਾ ਹੀ ਆ।
ਤੇ ਇਹਦਾ ਨਾਂ ਕੀ ਰੱਖਿਆ ਬਾਈ?
ਇਹਦਾ ਰੁਸਤਮ ਆ ਬਾਈ।
ਇਹਦਾ ਨਾਂ ਰੁਸਤਮ ਤੇ ਇਹਦਾ ਨਾਂ ਨਾਗ ਹੈ।
ਹਾਂ, ਤੇ ਉਧਰ ਮੰਤਰੀ ਲੀਡਰ ਹੋਣੀ ਫਿਰਦੇ ਨੇ।
ਨਾਂ ਬੜੇ ਯੂਨੀਕ ਜਿਹੇ ਬਾਈ ਰੱਖੇ ਆ, ਹੈਂ, ਮੰਤਰੀ, ਲੀਡਰ।
ਪਤਾ ਕੀ ਗੱਲ ਆ, ਮੈਂ ਕਿਸੇ ਨਾਲ ਖਹਿ ਕੇ ਨਹੀਂ ਰਾਜੀ, ਪਹਿਲੀ ਗੱਲ ਮੈਂ ਤੇ ਨਾ ਕੰਮ ਤੇ ਧਿਆਨ ਆ।
ਹਾਂਜੀ।
ਉਹ ਕਈ ਵਾਰੀ ਹੁਣ ਜਿਵੇਂ ਖੂਨ ਪੁਰਾਣਾ ਨਿਕਲ ਆਉਂਦਾ ਬਾਹਰ ਨੂੰ, ਜਿਵੇਂ ਹੁਣ ਜਣਾ ਖਣਾ ਫਲਾਨਾ ਸਾਡਾ ਧਿਉਂਕਾ, ਉਹ ਫਿਰ ਆਪਾਂ ਵੀ ਧਰ ਦਿੰਦੇ। ਕਈ ਤਾਂ ਨਾਂ ਹੀ ਮੈਥੋਂ ਧਰਾ ਲੈ ਕੇ ਜਾਂਦੇ ਆ।
ਠੀਕ।
ਵੀ ਧਰਾ ਕੇ ਲੈ ਗਏ। ਹੁਣ ਮੰਤਰੀ ਇਹਨਾਂ ਨੂੰ ਮੈਂ ਖੁਦ ਮੰਤਰੀ ਨਾਂ ਧਰ ਕੇ ਦਿੱਤਾ ਹੈਗਾ।
ਅੱਛਾ, ਅੱਛਾ।
ਤੇ ਜਿਹੜਾ ਉੱਥੇ ਮੁੰਡੇ ਨੂੰ ਦਿੱਤਾ ਹੈਗਾ, ਉਹ ਸਿਕੰਦਰ, ਉਹਦਾ ਨਾਂ ਧਰ ਕੇ ਦਿੱਤਾ ਸੀ, ਇੱਕ ਦਾ ਨਾਂ ਭੂਰਾ ਧਰ ਕੇ ਦਿੱਤਾ ਹੈਗਾ।
ਠੀਕ ਹੈ।
ਉਹ ਆਪਦੇ ਕੋਲੋਂ ਦਿੱਤਾ। ਹੁਣ ਸੇਲ ਤੇ ਲੱਗਿਆ ਹੋਇਆ।
ਹਾਂ ਹਾਂ।
ਤੇ ਸਾਰੇ ਮੀਏ ਹੱਲੇ ਫਿਰਦੇ ਆ।
ਅੱਛਾ।
ਤੜਕੇ ਦੇ ਫੋਨ ਆਈ ਜਾਂਦੇ ਆ, ਨਾਲੇ ਵਿਧੇ ਦੇ ਵਿੱਚ ਰਿਕਾਰਡ ਦਿਖਾ ਸਕਦਾ ਮੈਂ।
ਠੀਕ ਹੈ।
ਵੀ ਚੱਲ ਬਾਈ ਦਵਾ। ਮੈਂ ਕਿਹਾ ਜਦੋਂ ਮੈਂ ਕਹਿ ਹੀ ਦਿੱਤਾ ਵੀ ਸੌਦੇ 'ਚ ਮੈਂ ਪੈਂਦਾ ਨਹੀਂ।
ਹਾਂ।
ਨਾ ਸੌਦੇ 'ਚ ਪਿਆ ਨਾ ਪੈਣਾ। ਜਾਊਂ ਪਾਸੇ ਹੋ ਕੇ ਮੰਜਾ ਡਾਹ ਕੇ ਬਹਿ ਜਾਊਂ ਸ਼ੌਂਕ ਨਾਲ।
ਠੀਕ।
ਸੌਦਾ ਕਰਨਾ ਕਰਿਓ, ਨਹੀਂ ਕਰਨਾ ਨਾ ਕਰਿਓ, ਆਪਾਂ ਨੂੰ ਕੋਈ ਚੱਕਰ ਨਹੀਂ।
ਝੋਟਾ ਫਿਰ ਸੁਲਤਾਨ ਦਾ ਬੱਚਾ ਸੀ ਬਾਈ?
ਨਾਮਕਰਨ ਬਾਈ ਇੱਥੋਂ ਹੀ ਕਰਵਾ ਕੇ ਲੈ ਜਾਂਦੇ ਆ?
ਦੇ ਪੁੱਤ ਸੀ ਬਾਈ ਉਹਦਾ।
ਠੀਕ ਹੈ।
ਹਾਂ, ਇਹਨਾਂ ਦੇ।
ਆ ਦੇਖੋ ਬਈ ਦੋਸਤੋ, ਬੱਕਰੀਆਂ ਬਾਈ ਦੀਆਂ ਬਹੁਤ ਸੋਹਣੀਆਂ, ਕੱਦ ਕਾਠ ਦੇ ਵਿੱਚ ਸਾਰੀਆਂ। ਮੇਰੇ ਹਿਸਾਬ 'ਚ ਵੀ ਇਹ 40 ਤੋਂ ਪਲੱਸ ਹੀ ਬਾਈ ਲੱਗਦੀਆਂ ਮੈਨੂੰ ਤਾਂ ਯਾਰ।
ਪੰਜ ਤਾਂ ਬਾਈ ਊਂ ਹੀ ਡੱਕ ਦਿੰਦੀ ਆ।
ਹੈ ਰਾਜਵੀਰ?
ਹਾਂਜੀ।
40 ਤੋਂ ਪਲੱਸ ਹੀ ਲੱਗਦੀਆਂ ਬੱਕਰੀਆਂ।
ਹਾਂ, ਕੁਝ 40 ਚ ਪਲੱਸ ਨੇ, ਕੁਝ 38 ਆ, ਕੁਝ 36 ਵੀ ਨੇ।
ਠੀਕ ਹੈ।
ਤੇ ਕਈ ਵਾਰੀ 36 ਵਾਲੀ 40 ਵਾਲੀ ਨੂੰ ਮਾਰ ਪਾ ਜਾਂਦੀ ਹੈ ਸੂਣ ਵੇਲੇ।
ਹਾਂ।
ਮੈਂ ਬਹੁਤਾ ਕੱਦ ਤੇ ਧਿਆਨ ਨਹੀਂ ਦਿੰਦਾ।
ਠੀਕ।
ਮੈਨੂੰ ਜ਼ਿਆਦਾ ਤਾਂ ਹੁੰਦਾ ਹੈਗਾ ਸੂਣ ਤੇ, ਸੂਆ ਕਿਹੜੀ ਚੰਗਾ ਦੇ ਰਹੀ ਹੈ।
ਵਿੱਚ ਬਈ ਅਸੀਂ ਦੇਖੀਆਂ ਵੀ ਛੋਟੀਆਂ ਛੋਟੀਆਂ ਪੱਠਾਂ ਵੀ ਗੱਭਣ ਆ।
ਉਹ ਤਾਂ ਬੱਚਿਆਂ ਦੀ ਬਾਈ ਹੁਣ ਬੁਕਿੰਗ ਤਾਂ ਕਰਕੇ ਬਸ।
ਬੱਚਿਆਂ ਦੀ ਡਿਮਾਂਡ ਥੋੜੀ ਜ਼ਿਆਦਾ ਕਰਕੇ।
ਥੋੜਾ ਜਿਹਾ ਆਇਆ ਨਾ, ਕਈ ਭਰਾਵਾਂ ਦੇ ਵਹਿਮ ਕੀ ਹੁੰਦੇ ਸੀਗੇ ਵੀ ਬਾਈ ਖੀਰੇ ਪੱਠ ਕ੍ਰਾਸ ਹੋ ਜੇ ਕੱਦ ਨਹੀਂ ਕਰਦੀ।
ਹਾਂ।
ਜਿਹੜੀ ਆਪਾਂ ਸੱਤ ਪੱਠਾਂ ਦਾ ਸੂਆ ਲਿਆ ਪਿੱਛੇ ਹੁਣ।
ਅੱਛਾ।
ਸਾਰੀਆਂ ਖੀਰੀਆਂ ਕ੍ਰਾਸ ਕਰਵਾਈਆਂ ਸੀ।
ਹਾਂ, ਕਹਿ ਦਿੰਦੇ ਆ ਵੀ ਚਾਰ ਦੰਦ, ਛੇ ਦੰਦ ਤੇ ਕ੍ਰਾਸ ਕਰਾਉਣੀ ਚਾਹੀਦੀ, ਤੁਸੀਂ ਉਹ ਵਹਿਮ ਕੱਢ ਤੇ।
ਕਹਿ ਦਿੰਦਾ ਹੁੰਦਾ ਗਾ ਵੀ ਪਰ ਨਸਲ ਯਾਰ ਨਹੀਂ ਖੜਦੀ, ਇਹ ਵੀ ਤਜਰਬੇ ਕੱਢਣਾ।
ਠੀਕ।
ਜਿਹੜੀ ਆ ਨਾਗਣੀ ਸੀਗੀ, ਇਹ 9 ਮਹੀਨੇ ਦੀ ਸੂ ਪਈ ਸੀ, 4 ਮਹੀਨੇ ਦੀ ਕ੍ਰਾਸ ਹੋ ਗਈ ਸੀਗੀ।
ਠੀਕ ਹੈ।
ਪਹਿਲੀ ਹੀਟ, ਇਹ ਬੱਚੇ ਸੀ ਨਾਲ ਇਹਦੇ, ਉਹੀ ਕ੍ਰਾਸ ਕਰ ਗਿਆ ਸੀ ਇਹਨੂੰ।
ਹਾਂ। ਠੀਕ।
ਤੇ ਇਹਦਾ ਬੱਚਾ ਦਿੱਤਾ ਸੀ ਇੱਥੇ ਸਾਡੇ ਲਾਗੇ ਪਿੰਡ ਆ ਮਾਲਕਪੁਰੇ ਭਾਠਾਂ ਦੇ ਮੁੰਡੇ ਨੂੰ।
ਓਕੇ।
ਉਹ ਜਦੋਂ ਮੇਰੇ ਕੋਲ ਆਇਆ ਕਰੇ, ਪੈਰ ਆ ਗਿਆ ਕਰੇ, ਉਹ ਬਾਈ ਉਹ ਵੀ ਉੱਚੋ ਹੈ ਸੁਲਤਾਨ ਨਾਲੋਂ ਵੀ।
<laughs> ਠੀਕ ਆ।
ਮੈਂ ਕਿਹਾ ਕਮਾਲ ਮੰਨਦੇ ਆ ਯਾਰ। ਠੀਕ ਆ ਭਰਾਵਾ, ਉੱਚਾ ਤਾਂ
ਨਿਕਲ ਜਾਂਦੇ ਆ ਬਾਈ, ਸਹੀ ਗੱਲ ਆ, ਕੱਦ ਕਾਠ ਪਿਓ ਨਾਲੋਂ ਉੱਚੇ ਨਿਕਲ ਜਾਂਦੇ ਆ।
ਹਾਂ।
ਤੇ ਬਾਈ ਜਗਦੀਪ ਜੀ ਆਏ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ, ਆਪਣੇ ਬਾਈ ਦੇ ਫਾਰਮ ਤੇ ਆਏ ਆ?
ਬਾਈ ਬਹੁਤ ਵਧੀਆ ਹੈ, ਮਿਹਨਤ ਬੋਲਦੀ ਹੈ।
ਹਾਂਜੀ।
ਹਨਾ, ਇੱਕ ਬੰਦਾ ਮਿਹਨਤ ਕਰਦਾ ਹੈ ਤਾਂ ਉਹ ਮਿਹਨਤ ਵਾਕਈ ਬੋਲਦੀ ਹੈ, ਹਨਾ।
ਹਾਂਜੀ।
ਆਪਾਂ ਨੂੰ ਦੇਖ ਹੀ ਰਿਹਾ ਵੀ ਬੱਕਰੀਆਂ ਦੀ ਸੇਵਾ ਕਿਵੇਂ ਹੈ ਤੇ ਬਾਕੀ ਬਾਈ ਜਿਹੜਾ ਬਰੀਡ ਤੇ ਕੰਮ ਕਰ ਰਿਹਾ।
ਹਾਂਜੀ।
ਤੇ ਨਾਂ ਵੀ ਅਕਸਰ ਜਦੋਂ ਮਿਹਨਤ ਕਰਾਂਗੇ ਤਾਂ ਫੇਰ ਹੀ ਬਣਦਾ ਹੈ ਨਾ।
ਬਿਲਕੁਲ।
ਹਾਂ, ਤੇ ਬੱਚੇ ਵੀ ਤਾਂ ਹੀ ਵਿਕਦੇ ਬਾਈ।
ਸਹੀ ਗੱਲ ਆ।
ਹਾਂ।
ਤੇ ਬਾਈ ਬਰਾੜ ਸਾਹਿਬ, ਵੈਸੇ ਤਾਂ ਤੁਹਾਨੂੰ ਭੁੱਲਰ ਕਹਿੰਦੇ, ਪਰ ਇੱਧਰਲੇ ਪਾਸੇ ਹੋ ਕੇ ਮਾੜਾ ਜਿਹਾ ਤੁਸੀਂ ਵੀ ਰਿਵਿਊ ਦਿਓ ਆਪਦਾ।
ਬਿਲਕੁਲ ਬਾਈ। ਇਹ ਬਾਈ ਕੋਲੇ ਆਉਣ ਦਾ ਬਾਈ ਬੜੇ ਟਾਈਮ ਦਾ ਸੀਗਾ, ਤਮੰਨਾ ਸੀਗੀ ਵੀ ਬਾਈ ਕੋਲੇ ਆ ਕੇ ਬਾਈ ਦੇ ਜਾਨਵਰ ਵੇਖਣੇ ਆ।
ਹਾਂਜੀ।
ਪਰ ਅੱਜ ਆਏ ਆ ਬਾਈ।
ਹਾਂਜੀ।
ਡਿਊਟੀ ਤੋਂ ਹੀ ਆਇਆ ਮੈਂ ਸਿੱਧਾ ਇੱਥੇ ਤੁਹਾਡੇ ਨਾਲ ਹੀ। ਤੇ ਪਰ ਬਾਈ ਦੇ ਜਾਨਵਰ ਬਹੁਤ ਵਧੀਆ, ਬੜੇ ਕੱਦ ਕਾਠ ਵਾਲੇ ਲੱਗੇ।
ਠੀਕ ਆ।
ਤੇ ਬਾਕੀ ਬਾਈ ਦੀ ਬਾਈ ਮਿਹਨਤ ਵੀ ਬਹੁਤ ਬੋਲਦੀ ਹੈ।
ਬਿਲਕੁਲ।
ਤੇ ਬਹੁਤ ਸੋਹਣਾ ਬਾਈ ਨੇ ਆਪਦਾ ਸੈਟਅਪ ਤਿਆਰ ਕੀਤਾ ਹੋਇਆ।
ਇਹ ਜਿਵੇਂ ਨਾ ਬਾਈ, ਜਿਵੇਂ ਤੁਸੀਂ ਅੱਜ ਗੱਲਾਂ ਕਰੀ ਜਾਂਦੇ ਕੱਦ ਕਾਠ, ਹਨਾ।
ਹਾਂਜੀ।
ਇਹ ਨਾ, ਇਹ ਜਿਵੇਂ ਹੁਣ ਤੁਸੀਂ ਮੇਰੇ ਕੋਲੇ ਆ ਗਏ, ਮੇਰੀਆਂ ਚਾਰ ਗੱਲਾਂ ਸੁਣ ਲਈਆਂ, ਸੁਣ ਕੇ ਜਿਹੜਾ ਬੰਦਾ ਕੱਢ ਦਿੰਦਾ ਬਾਹਰ, ਉਹ ਬੰਦਾ ਨਹੀਂ ਕਾਮਯਾਬ ਹੁੰਦਾ।
ਹਾਂ, ਠੀਕ।
ਮੈਂ ਰਿਹਾ ਹੀ ਚੋਟੀ ਦੇ ਬੰਦਿਆਂ ਨਾਲ ਸੀ ਜਦੋਂ ਮੈਂ ਕੰਮ ਸਟਾਰਟ ਕੀਤਾ ਸੀ।
ਹਾਂਜੀ।
ਮੈਂ ਐ ਨਹੀਂ ਦੇਖਿਆ ਮੇਰੇ ਖਾ ਗਿਆ, ਮੈਂ ਐ ਨਹੀਂ ਦੇਖਿਆ ਖਵਾ ਤੇ, ਕਿਉਂਕਿ ਜਿਹਦੇ ਨਾਲ ਆਪਾਂ ਰੋਟੀ ਸਾਂਝੀ ਕਰ ਲਈ, ਚਾਹ ਪਾਣੀ ਸਾਂਝਾ ਕਰ ਲਿਆ, ਉੱਥੇ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ।
ਸਹੀ ਹੈ।
ਮੈਨੂੰ ਆਹ ਧਿਆਨ ਰਹਿੰਦਾ ਹੁੰਦਾ ਸੀ ਵੀ ਆਹ ਬੰਦੇ ਕੋਲੇ ਆਹ ਬੱਕਰੀ ਦੋ ਸੂਏ, ਤਿੰਨ ਸੂਏ ਸੂ ਪਈ। ਮੇਰੇ ਕੋਲੇ ਹੁੰਦੀਆਂ ਸੀ ਉਦੋਂ 35-36 ਇੰਚ ਵਾਲੀਆਂ, ਮੈਂ ਕਹਿੰਦਾ।
ਠੀਕ।
ਹੁਣ ਆਹ ਸੁਪਨੇ ਹੁੰਦੇ ਸੀ ਤੇ ਇਹ ਸੁਪਨੇ ਹੁੰਦੇ ਆ ਬਈ ਰਵੇ ਤੇ ਆ ਕੇ ਪੂਰੇ।
ਸਹੀ ਗੱਲ।
ਇਹ 'ਚ ਕੋਈ ਸ਼ੱਕ ਨਹੀਂਗਾ। ਫਿਰ ਆਪਾਂ ਜਿਹੜੇ ਬੰਦਿਆਂ ਨਾਲ ਰਹੇ ਸੀ, ਆਪਾਂ ਨੂੰ ਪਤਾ ਸੀ ਇੱਥੋਂ ਕ੍ਰਾਸ ਹੈ ਨਹੀਂ, ਉਹ ਮਹਾਰਾਜ ਦੀ ਮਿਹਰ ਨਾਲ ਆਪੇ ਰੰਗ ਲੱਗ ਗਏ। ਬੂਟਾ ਆਪੇ ਲੱਗ ਜਾਂਦਾ ਜੇ ਜੁੜੇ ਰਹੋਗੇ ਤਾਂ।
ਹਾਂਜੀ, ਹਾਂਜੀ, ਹਾਂਜੀ। ਤੇ ਇੱਕ ਬਾਈ ਆਪਾਂ ਨੂੰ ਲੀਡਰ ਵੀ ਦਿਖਾ ਦਿਓ ਮਾੜਾ ਜਿਹਾ, ਜਿਹੜਾ ਤੁਸੀਂ ਬਰੀਡਰ, ਨੈਕਸਟ ਬਰੀਡਰ ਰੱਖਿਆ ਹੋਇਆ ਨਾ।
ਕਮਿੰਗ ਸੂਨ ਬਰੀਡਰ।
ਉਹ ਆ ਰਿਹਾ ਹੈਗਾ ਬਈ।
ਆ ਦੇਖੋ ਦੋਸਤੋ, ਬਾਈ ਦਾ ਆਉਣ ਵਾਲੇ ਸਮੇਂ ਦਾ ਬਰੀਡਰ ਆ ਇਹ।
ਹਾਂ।
ਤੇ ਇਹਦਾ ਨਾਮ ਕੀ ਰੱਖਿਆ ਬਾਈ?
ਇਹ ਲੀਡਰ ਆ ਬਾਈ।
ਇਹਦਾ ਨਾਮ ਰੱਖਿਆ ਲੀਡਰ।
ਹਾਂ, ਆਪਣੇ ਕੋਲੇ ਉਹੀ ਆਪਣੇ ਲੀਡਰਾਂ ਮੰਤਰੀ ਨਾਲ ਹੀ ਯਾਰੀ ਆ।
ਹੋਊਗਾ ਬਾਈ ਮਹੀਨੇ ਡੇਢ ਮਹੀਨੇ ਦਾ ਇਹ?
ਆ, 1.5 ਮਹੀਨੇ ਤੋਂ ਪਲੱਸ ਗਿਆ ਬਾਈ।
ਠੀਕ ਆ।
ਹੋਣ ਵਾਲਾ ਬੱਚਾ ਹੈ, ਉਹ ਇਹਨਾਂ ਸਾਰਿਆਂ ਨਾਲੋਂ ਛੋਟਾ ਹੈ।
ਠੀਕ ਆ।
ਹਾਂ, ਜੇ ਕੋਈ ਕਹਿ ਦੇ ਮੈਨੂੰ ਵੀ ਇੱਕ ਬਾਂਹ ਤੇ ਐਂ ਫੜ ਕੇ 5 ਕਿੱਲੇ ਤੁਰ ਕੇ ਲੈ ਜਾਊਂ, ਫਰੀ ਦੇ ਦੂੰਗਾ।
<laughs> ਠੀਕ ਆ।
ਜਮਾਂ ਫਰੀ ਦੇ ਦੂੰਗਾ। ਦੋ ਬੱਚੇ ਦੇ ਦੂੰਗਾ ਚੁਕਾ ਕੇ, ਐ ਕੱਛ 'ਚ ਲੈ ਕੇ ਬੰਦਾ ਲੈ ਜੇ 5 ਕਿੱਲੇ ਬੱਚੇ।
ਇਹ ਬਾਈ।
ਠੀਕ ਹੈ।
ਮੰਤਰੀ।
ਇਹ ਮੰਤਰੀ ਆ ਬਾਈ।
ਇਹ ਨਾਗ ਦੇ ਬੱਚੇ ਬਾਈ ਇਹ?
ਇਹ ਨਾਗ ਦੇ ਬੱਚੇ ਆ ਗਏ ਬਾਈ ਇਹਨਾਂ ਦੇ। ਹੁਣ ਧੌਣ ਤੇ ਹੱਥ ਲਾ ਕੇ ਦੇਖ, ਧੌਣ ਹੀ ਦੱਸਦੀ ਇਹਨਾਂ ਦੀ।
ਬੱਚੇ ਬਹੁਤ ਸੋਹਣੇ।
ਜਿਵੇਂ ਥੱਲੋਂ ਚੱਕੇਗਾ ਨਾ ਇੱਥੋਂ, ਆਹ ਚੀਜ਼ ਤੂੰ ਫੜ ਕੇ ਚੱਕ ਕੇ ਦੇਖ।
ਨਹੀਂ, ਨਹੀਂ, ਬਿਲਕੁਲ।
ਹਾਂ, ਧੌਣ ਬਹੁਤ ਮੋਟੀ ਹੈ।
ਨਹੀਂ, ਬੱਚੇ ਸਾਰੇ ਸੋਹਣੇ ਬਾਈ।
ਹਾਂ, ਨਹੀਂ ਚਲੋ ਬਾਈ, ਮਿਹਨਤ ਆ ਬਾਕੀ, ਤੇ ਬਾਕੀ ਬਾਈ 0% ਫੀਡ ਤੇ ਆ ਇਸ ਟਾਈਮ, 0%।
ਨਹੀਂ, ਬਿਲਕੁਲ ਜੀ, ਮਿਹਨਤ ਬਹੁਤ।
ਕੱਲੇ ਦੁੱਧ ਤੇ ਆ?
ਕੱਲਾ ਦੁੱਧ ਤੇ ਲਾਂਗੀ ਤੇ ਪਾਣੀ ਦਾ ਅੱਜ ਤੱਕ ਟਿੱਪ ਨਹੀਂ ਦਿਖਾਈ ਇਹਨਾਂ ਨੂੰ।
ਠੀਕ ਹੈ।
ਕਿਉਂਕਿ ਠੰਡ ਪੈਂਦੀ ਹੈ, ਜਿਹੜਾ ਆਪਾਂ ਕਹਿੰਦੇ ਨਾ ਵੀ ਬੱਚਿਆਂ ਨੂੰ, ਸਾਡੇ ਨੂੰ ਜ਼ੁਕਾਮ ਲੱਗਦਾ, ਸਾਡੇ ਨੂੰ ਉਹ ਲੱਗਦਾ, ਉਹ ਜ਼ਿਆਦਾਤਰ ਆਹੀ ਕੋਈ ਬੱਚਾ ਨਦਾਨ ਹੁੰਦਾ, ਇਹਨੇ ਠੰਡੇ ਪਾਣੀ ਹਾਂ, ਇਹ ਦੁੱਧ ਨਾਲ ਆਪਦਾ ਪੂਰਾ ਕਰ ਲੈਂਦੇ ਆ, ਇਹਦੀ ਪਾਣੀ ਵਾਲੀ ਆਪਦੀ।
ਹਾਂ, ਠੰਡਾ ਪਾਣੀ ਪੀ ਲੈਂਦੇ। ਦੇਖੋ ਦੋਸਤੋ, ਬਹੁਤ ਸੋਹਣੇ ਜਾਨਵਰ ਆ ਬਾਈ ਕੋਲ।
ਆਹ ਬੱਚਾ ਚੰਡੀਗੜ੍ਹ ਜਾਣਾ, ਇਹ ਵੀਰ ਕੱਲ੍ਹ ਨੂੰ ਆ ਰਿਹਾ ਹੈਗਾ।
ਠੀਕ ਹੈ। ਅੱਛਾ, ਇਹ ਜਿਹੜਾ ਆਹ ਨਾਗਰਾ ਜਿਹਾ ਬੱਚਾ?
ਹਾਂ।
ਇਹ ਚੰਡੀਗੜ੍ਹ ਜਾਣਾ?
ਇਹ ਚੰਡੀਗੜ੍ਹ ਜਾਣਾ।
ਠੀਕ ਹੈ ਜੀ। ਓਕੇ ਬਾਈ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਜੀ ਆਇਆਂ ਨੂੰ।